ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਉੱਪਰ ਤੁਸੀਂ ਸਾਨੂੰ ਆਪਣਾ ਨਾਮ, ਉਮਰ, ਕਾਸਟ, ਗੋਤ, ਕੱਦ, ਕੰਮ, ਭੈਣ ਭਰਾ, ਪੜ੍ਹਾਈ, ਪਤਾ, ਮੰਗ, ਐਡ ਪਾਉਣ ਲਈ ਆਪਣੀ ਇਹ ਜਾਣਕਾਰੀ ਭੇਜੋ ਅਤੇ ਆਪਣਾ ਫੋਨ ਨੰਬਰ ਦੱਸੋ ਜਿਹੜਾ ਐਡ ਵਿੱਚ ਦੱਸਣਾ ਹੈ। ਐਡ ਦੀ ਫੀਸ ਸਿਰਫ ਇੱਕ ਵਾਰ ਲਈ ਜਾਂਦੀ ਹੈ ਤੇ ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ। ਸਾਡੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਜੀ, ਉਹ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਹੈ, ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ। ਤੇ ਆਓ ਜੀ ਨੋਟ ਕਰੀਏ ਅੱਜ ਦੇ ਕੁਝ ਸਿਰਫ ਲੜਕੀਆਂ ਦੇ ਰਿਸ਼ਤੇ। ਪਹਿਲਾ ਰਿਸ਼ਤਾ, ਨਾਮ ਕੌਰ, ਜਨਮ ਛੇ ਗਿਆਰਾਂ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੀਐਸਸੀ ਨਰਸਿੰਗ ਕੰਪਲੀਟ ਦੋ ਹਜ਼ਾਰ ਪੰਦਰਾਂ ਵਿੱਚ ਤੇ ਹੁਣ ਜਲੰਧਰ ਹਸਪਤਾਲ ਵਿੱਚ ਜੌਬ ਕਰਦੀ ਹੈ ਲੜਕੀ। ਪਤਾ ਜ਼ਿਲ੍ਹਾ ਗੁਰਦਾਸਪੁਰ ਆ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ। ਇੱਕ ਛੋਟਾ ਭਰਾ ਤੇ ਇੱਕ ਛੋਟੀ ਭੈਣ ਹੈ। ਲੜਕੀ ਦਾ ਤਾਂ ਛੇ ਮਹੀਨੇ ਤੋਂ ਤਲਾਕ ਹੋਇਆ ਤੇ ਬੇਕਸੂਰ ਹੈ ਲੜਕੀ, ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣਾ ਸੁਨੱਖਾ ਨਸ਼ਾ ਰਹਿਤ ਲੜਕਾ ਚਾਹੀਦਾ ਜੀ। ਲੜਕਾ Australia, U S A, New Zealand P R ਹੋਵੇ। ਲੜਕਾ ਸ੍ਰੀ ਅੰਮ੍ਰਿਤਸਰ ਸਾਹਿਬ, ਜਲੰਧਰ, ਗੁਰਦਾਸਪੁਰ, ਤਰਨਤਾਰਨ ਸਾਹਿਬ ਤੋਂ ਹੋਵੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਫੋਨ ਨੰਬਰ ਪਰਿਵਾਰ ਦਾ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤੇਰਾਂ ਦਸ ਦੋ ਹਜ਼ਾਰ ਦੋ, ਗੋਤ ਭੁੱਲਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਏ ਤੇ study degree, job IndiGo airline security ਦੀ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਜੌਬ ਕਰਦਾ, ਵਧੀਆ ਘਰ ਪਰਿਵਾਰ ਹੈ। ਲੜਕੀ ਸੋਹਣੀ ਸੁਨੱਖੀ, ਸ਼ੁੱਧ ਵੈਸ਼ਨੂੰ ਪਰਿਵਾਰ ਤੋਂ ਹੈ। ਮੰਗ ਆ ਇਹਨਾਂ ਨੂੰ ਸ਼ੁੱਧ ਵੈਸ਼ਨੂੰ ਜੱਟ ਸਿੱਖ ਪਰਿਵਾਰ ਤੋਂ ਸੋਹਣਾ ਸੁਨੱਖਾ ਸਰਦਾਰ ਲੜਕਾ ਚਾਹੀਦਾ। ਕਟਿੰਗ ਵਾਲੇ ਲੜਕੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਏਅਰਪੋਰਟ ਤੇ ਜੌਬ ਕਰਦੇ ਲੜਕੇ ਨੂੰ ਪਹਿਲ ਹੈ, ਬਾਕੀ ਸਰਕਾਰੀ ਜਾਂ ਪ੍ਰਾਈਵੇਟ ਜੌਬ ਕਰਦੇ ਵੀ ਸੰਪਰਕ ਕਰ ਸਕਦੇ ਨੇ। ਲੜਕੇ ਦੀ ਉਮਰ ਚੌਵੀ ਪੱਚੀ ਸਾਲ ਦੀ ਹੋਵੇ। ਐਨ ਆਰ I ਤੇ ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਲੜਕਾ ਲੁਧਿਆਣਾ, ਮੋਗਾ, ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਅਕਤੂਬਰ ਦੋ ਹਜ਼ਾਰ ਤਿੰਨ, ਕਾਸਟ ਰਾਮਦਾਸੀਆ ਸਿੱਖ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਜੀਐਨਐਮ ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ ਆ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ, ਪਤਾ ਹੁਸ਼ਿਆਰਪੁਰ। ਲੜਕੀ ਸੋਹਣੀ ਸੁਨੱਖੀ ਆ, ਵਧੀਆ ਘਰ ਪਰਿਵਾਰ ਤੋਂ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਕੈਨੇਡਾ ਜਾਂ ਆਸਟ੍ਰੇਲੀਆ ਪੀਆਰ ਹੋਵੇ। ਲੜਕਾ ਨਸ਼ਾ ਰਹਿਤ ਹੋਵੇ, ਦੁਆਬੇ ਏਰੀਆ ਨੂੰ ਪਹਿਲ ਹੈ। ਮੈਰਿਜ ਬਿਊਰੋ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਅਨਮੈਰਿਡ ਲੜਕੀ, ਜਨਮ ਦੋ ਦੋ ਉੱਨੀ ਸੌ ਤਿਰਾਸੀ, ਪੜ੍ਹਾਈ ਐਮਏ, ਐਮਏ ਈਐਡ, ਕੱਦ ਪੰਜ ਫੁੱਟ ਪੰਜ ਇੰਚ, ਰੰਗ ਸਾਫ ਆ, ਕਾਸਟ ਐਸਸੀ ਹੈ ਇਹਨਾਂ ਦੀ। ਪਿਤਾ ਦਾ ਗੋਤ ਜਨਾਗਲ, ਮਾਤਾ ਦਾ ਗੋਤ ਮਾਨ। ਪਰਿਵਾਰ ਵਿੱਚ ਮਾਤਾ ਪਿਤਾ ਨਹੀਂ ਹਨ। ਦੋ ਭੈਣਾਂ ਨੇ ਇਹਨਾਂ ਦੀਆਂ, ਇੱਕ ਭੈਣ ਮੈਰਿਡ ਹੈ, ਕਾਲਜ ਵਿੱਚ ਲੈਕਚਰਰ ਹੈ। ਇੱਕ ਭੈਣ ਮੈਂਟਲੀ ਥੋੜਾ ਵੀਕ ਨੇ ਇਹਨਾਂ ਦੇ। ਇੱਕ ਭਰਾ ਅਨਮੈਰਿਡ ਹੈ, ਜੌਬ ਕਰਦਾ, ਪਤਾ ਹੁਸ਼ਿਆਰਪੁਰ ਆ। ਲੜਕੀ ਦੀ ਸਾਰੀ ਫੈਮਿਲੀ ਸਤਸੰਗੀ ਵੈਸ਼ਨੂ ਆ।
ਲੜਕੀ ਸਰੀਰਕ ਤੌਰ ਤੇ ਥੋੜੀ ਭਾਰੀ ਹੈ ਜੀ। ਮੰਗ ਆ ਇਹਨਾਂ ਨੂੰ ਵੈਸ਼ਨੂੰ ਪਰਿਵਾਰ ਤੋਂ ਲੜਕਾ ਚਾਹੀਦਾ। ਐਸਸੀ ਕਾਸਟ ਨੂੰ ਪਹਿਲ ਆ। ਸਰੀਰਕ ਤੌਰ ਤੇ ਭਾਰੇ ਲੜਕੇ ਹੀ ਇਹਨਾਂ ਨੂੰ ਸੰਪਰਕ ਕਰਨ, ਹੋਰ ਪਰਿਵਾਰ ਨੂੰ ਫੋਨ ਨਾ ਕਰਨ ਜੀ। ਲੜਕਾ ਨਵਾਂ ਸ਼ਹਿਰ, ਜਲੰਧਰ, ਲੁਧਿਆਣਾ, ਹੁਸ਼ਿਆਰਪੁਰ, ਚੰਡੀਗੜ੍ਹ ਤੋਂ ਹੋਵੇ। ਮਾਝਾ ਤੇ ਮਾਲਵਾ ਵੀ ਸੰਪਰਕ ਮਾਝਾ ਤੇ ਮਾਲਵਾ ਸੰਪਰਕ ਨਾ ਕਰਨ ਜੀ। ਇਸ ਰਿਸ਼ਤੇ ਨਾਲ ਮੇਲ ਖਾਂਦੇ ਹੀ ਪਰਿਵਾਰ ਨੂੰ ਸੰਪਰਕ ਕਰਨ। ਐਨ ਆਰ ਆਈ ਤੇ ਮੈਰਿਜ ਬਿਊਰੋ ਵੀ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਪਲੱਸ ਟੂ ਮੈਡੀਕਲ, ਪਲੱਸ ਸੱਤ ਬੈਂਡ ਇੰਡੀਆ ਤੋਂ ਤੇ ਨਿਊਜ਼ੀਲੈਂਡ ਤੋਂ, ਪੜ੍ਹਾਈ B S C nursing, job government registered nurse ਆ ਨਿਊਜ਼ੀਲੈਂਡ ਵਿੱਚ ਲੜਕੀ। ਲੜਕੀ ਨਿਊਜ਼ੀਲੈਂਡ ਪੀਆਰ ਆ। ਲੜਕੀ ਦੀ ਸਾਰੀ ਫੈਮਿਲੀ ਨਿਊਜ਼ੀਲੈਂਡ ਵਿੱਚ ਸੈਟਲ ਹੈ। ਪਤਾ ਇੰਡੀਆ ਤੋਂ ਜਲੰਧਰ ਆ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਜੱਟ ਸਿੱਖ ਦਾ ਲੜਕਾ ਚਾਹੀਦਾ ਕਾਸਟ ਦਾ। ਲੜਕੇ ਦੀ ਉਮਰ ਸਤਾਈ ਤੋਂ ਤੇਤੀ ਸਾਲ ਦੇ ਵਿੱਚ ਹੋਵੇ। ਨਿਊਜ਼ੀਲੈਂਡ ਤੋਂ ਲੜਕੇ ਨੂੰ ਪਹਿਲ ਆ। ਲੜਕਾ ਨਸ਼ਾ ਰਹਿਤ ਹੋਵੇ। ਜੇ ਇੰਡੀਆ ਤੋਂ ਹੋਵੇ ਤਾਂ ਵਧੀਆ ਜੌਬ ਜਾਂ ਬਿਜ਼ਨਸ ਹੋਵੇ। ਲੜਕਾ ਸੋਹਣਾ ਸੁਨੱਖਾ ਹੋਵੇ। ਵਟਸਐਪ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਸੀ ਉਮਰ ਤੀਹ ਸਾਲ, ਕੱਦ ਪੰਜ ਫੁੱਟ ਸੱਤ ਇੰਚ, ਗੋਤ ਸਰਾਂ, ਪਤਾ ਸੰਗਰੂਰ। ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਨੇ। ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਤੇ ਜੌਬ ਲੜਕੀ ਵੀ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ। ਜ਼ਮੀਨ ਚੌਵੀ ਕਿੱਲੇ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਜੀ। ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਵੀ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਨੌਕਰੀ ਕਰਦਾ ਹੋਵੇ ਸਰਕਾਰੀ। ਲੜਕਾ ਸੰਗਰੂਰ, ਮਾਨਸਾ, ਬਰਨਾਲਾ ਏਰੀਏ ਤੋਂ ਹੋਵੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਅਰਚਨਾ ਤੱਗੜ, ਅਨਮੈਰਿਡ ਲੜਕੀ ਆ, ਕੱਦ ਪੰਜ ਫੁੱਟ ਦੋ ਇੰਚ ਆ, ਜਨਮ ਦੋ ਗਿਆਰਾਂ ਉੱਨੀ ਸੌ ਬਾਨਵੇਂ, ਜਨਮ ਦਾ ਸਮਾਂ ਸੱਤ ਚੌਂਤੀ ਪੀਐਮ, ਜਨਮ ਸਥਾਨ ਜਲੰਧਰ, ਕਾਸਟ ਟੌਂਕ ਕਸ਼ੱਤਰੀਆ ਛਿੰਬਾ, ਗੋਤ ਤੱਗੜ ਕਰੀਰ, ਪੜ੍ਹਾਈ ਐਮਐਸਸੀ ਮੈਥਮੈਟਿਕਸ, ਬੀਐਡ, ਪਤਾ ਲਾਡੋਵਾਲੀ ਰੋਡ ਨੇੜੇ ਬੀਐਸਐਫ ਚੌਂਕ ਜਲੰਧਰ। ਪਰਿਵਾਰ ਵਿੱਚ ਪਿਤਾ ਦੀ ਆਪਣੀ ਸ਼ਾਪ ਹੈ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਅਨਮੈਰਿਡ ਹੈ। ਮੰਗ ਹੈ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ। ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਭਾਵੇਂ ਲੜਕਾ ਇੰਡੀਆ ਤੋਂ ਹੋਵੇ, ਭਾਵੇਂ ਲੜਕਾ ਐਨ ਆਰ ਆਈ ਹੋਵੇ, ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ ਜੀ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਸਤਾਈ ਸਾਲ, ਕਾਸਟ ਸੈਣੀ, ਗੋਤ ਬੋਲੇ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ ਵਿੱਚ ਪਿਤਾ ਪੰਜਾਬ ਪੁਲਿਸ ਵਿੱਚ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਯੂਐਸਏ ਵਿੱਚ ਆ, ਪਤਾ ਹੁਸ਼ਿਆਰਪੁਰ ਆ। ਲੜਕੀ ਸੋਹਣੀ ਸੁਨੱਖੀ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ। ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕਾ ਚਾਹੀਦਾ। Canada, New Zealand, U S A, U K, Australia, Germany ਤੋਂ ਲੜਕੇ ਨੂੰ ਪਹਿਲ ਹੈ। ਜੇ ਲੜਕਾ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਵਧੀਆ ਗਵਰਨਮੈਂਟ ਜੌਬ ਕਰਦਾ ਹੋਵੇ ਤਾਂ ਵਧੀਆ ਪਰਿਵਾਰ ਤੋਂ ਹੋਵੇ। ਇਹਨਾਂ ਨੂੰ ਸੈਣੀ, ਜੱਟ, ਲੁਬਾਣਾ ਕਾਸਟ ਦੇ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤਾ ਗਿਆ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਗੋਤ ਪੰਧੇਰ, ਜਨਮ ਉੱਨੀ ਸੌ ਨੱਬੇ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ। ਪੜ੍ਹਾਈ ਐਮ ਸੀ ਏ ਇੰਡੀਆ ਤੋਂ, I T post graduate diploma Canada ਤੋਂ। I T company office ਵਿੱਚ ਇਹ ਵਧੀਆ ਜੌਬ ਕਰਦੇ ਨੇ। ਲੜਕੀ ਕੈਨੇਡਾ ਪੀਆਰ ਹੈ, ਕੈਨੇਡਾ ਬਰੈਂਪਟਨ ਰਹਿੰਦੀ ਹੈ। ਲੜਕੀ ਦਾ ਇੱਕ ਭਰਾ ਕੈਨੇਡਾ ਵਿੱਚ ਹੈ, ਪੀਆਰ ਹੈ, ਮੈਰਿਡ ਹੈ। ਲੜਕੀ ਬੇਕਸੂਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਕੋਈ ਬੱਚਾ ਨਹੀਂ ਆ। ਮੰਗ ਇਹਨਾਂ ਨੂੰ ਕੈਨੇਡਾ ਪੀਆਰ ਜਾਂ ਸਿਟੀਜ਼ਨ ਜਾਂ ਖੁਦ ਪੀਆਰ ਹੋ ਸਕਦਾ, ਆਉਣ ਵਾਲਾ ਲੜਕਾ ਚਾਹੀਦਾ। ਲੜਕਾ ਨਸ਼ਾ ਰਹਿਤ ਹੋਵੇ। ਕੇਵਲ ਲੁਧਿਆਣਾ ਜ਼ਿਲ੍ਹਾ ਜਾਂ ਨਾਲ ਲੱਗਦੇ ਇਲਾਕੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਮੈਰਿਜ ਬਿਊਰੋ ਵੀ ਪਰਿਵਾਰ ਨੂੰ ਫੋਨ ਨਾ ਕਰਨ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਵੈਸ਼ਨੂ ਲੜਕੀ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਇੱਕ ਇੰਚ, ਕਾਸਟ ਜੱਟ ਸਿੱਖ, ਗੋਤ ਬਰਾੜ, ਪੜ੍ਹਾਈ ਬੀਟੈਕ ਸੀਐਸ, ਹੁਣ ਐਮਬੀਏ ਯੂਨੀਵਰਸਿਟੀ ਵੈਨਕੂਵਰ ਤੋਂ ਕਰ ਰਹੀ ਆ। ਲੜਕੀ ਦਾ ਪਰਿਵਾਰ ਯੂਐਸਏ ਪੀਆਰ ਹੈ, ਇੱਕ ਭੈਣ ਭਰਾ ਨੇ, ਜੱਦੀ ਸ਼ਹਿਰ ਫਰੀਦਕੋਟ ਆ। ਲੜਕੀ ਕੈਨੇਡਾ ਵਰਕ ਪਰਮਿਟ ਤੇ ਹੈ ਜੀ। ਯੂਐਸਏ ਦਾ ਦਸ ਸਾਲ ਦਾ ਵਿਜ਼ਟਰ ਵੀਜ਼ਾ ਵੀ ਲੜਕੀ ਕੋਲ ਹੈ। ਲੜਕੀ ਸੋਹਣੀ ਸੁਨੱਖੀ ਹੈ। ਮੰਗ ਆ ਇਹਨਾਂ ਨੂੰ ਵਧੀਆ ਵੈਸ਼ਨੂ ਪੜ੍ਹਿਆ ਲਿਖਿਆ ਜ਼ਮੀਨ ਵਾਲਾ U S A, Canada citizen, P R ਵੈਸ਼ਨੂ ਲੜਕਾ ਚਾਹੀਦਾ। ਸਿਆਟਲ, ਬੈਲਜੀਅਮ, ਯੂਐਸਏ ਜਾਂ ਸਰੀ, ਵੈਨਕੂਵਰ, ਐਬਟਸਫੋਰਡ ਤੋਂ ਨੇੜੇ ਤੋਂ ਹੋਵੇ ਲੜਕਾ। WhatsApp number ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਪਰਿਵਾਰ ਤੋਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਕੱਦ ਪੰਜ ਫੁੱਟ ਛੇ ਇੰਚ, ਜਨਮ ਉੱਨੀ ਸੌ ਬਾਨਵੇਂ, ਪੜ੍ਹਾਈ ਐਮਸੀਏ, ਪਤਾ ਗੁਰਦਾਸਪੁਰ। ਲੜਕੀ ਕੈਨੇਡਾ ਪੀਆਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ, ਲੜਕੀ ਸੋਹਣੀ ਸੁਨੱਖੀ ਹੈ। ਮੰਗ ਇਹਨਾਂ ਨੂੰ ਸੋਹਣਾ ਸੁਨੱਖਾ ਲੜਕਾ ਚਾਹੀਦਾ। ਲੜਕਾ ਕੈਨੇਡਾ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਲੜਕਾ ਕੁਆਰਾ ਜਾਂ ਤਲਾਕਸ਼ੁਦਾ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ, ਲੜਕਾ ਸਿਰਫ ਕੈਨੇਡਾ ਤੋਂ ਹੀ ਹੋਵੇ। ਇੰਡੀਆ ਵਾਲੇ ਇਹਨਾਂ ਨੂੰ ਸੰਪਰਕ ਨਾ ਕਰਨ ਜੀ। ਫੋਨ ਨੰਬਰ ਦਿੱਤਾ ਗਿਆ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਰਵਿਦਾਸੀਆ ਸਿੱਖ, ਜਨਮ ਉੱਨੀ ਸੌ ਇਕਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ M A BEd N T T, job private teacher ਦੀ। ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਪ੍ਰਾਈਵੇਟ ਜੌਬ ਕਰਦਾ, ਦੋ ਭੈਣਾਂ ਨੇ ਤੇ ਯੂਕੇ ਵਿੱਚ ਸੈਟਲ ਨੇ। ਪਤਾ ਲੁਧਿਆਣਾ। ਲੜਕੀ ਸੋਹਣੀ ਸੁਨੱਖੀ ਆ। ਮੰਗ ਇਹਨਾਂ ਨੂੰ ਰਵਿਦਾਸ ਸਿੱਖ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਕਿਸੇ ਵੀ ਗਵਰਨਮੈਂਟ ਜੌਬ ਤੇ ਲੜਕਾ ਚਾਹੀਦਾ। ਲੜਕਾ ਆਰਮੀ ਜਾਂ ਪੁਲਿਸ ਵਿੱਚ ਵੀ ਹੋਵੇ, ਲੁਧਿਆਣੇ ਜ਼ਿਲ੍ਹੇ ਨੂੰ ਪਹਿਲ ਆ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਦੋ ਇੱਕ ਦੋ ਹਜ਼ਾਰ, ਕੱਦ ਪੰਜ ਫੁੱਟ ਛੇ ਇੰਚ, ਕਾਸਟ ਜੱਟ ਸਿੱਖ, ਪੜ੍ਹਾਈ ਬੈਚਲਰ ਆਫ ਆਰਟਸ ਅਤੇ ਮਾਸਟਰ ਆਫ ਸਾਇੰਸ। ਪਰਿਵਾਰ ਵਿੱਚ ਪਿਤਾ ਖੇਤੀਬਾੜੀ ਕਰਦੇ ਨੇ, ਮਾਤਾ ਹਾਊਸ ਵਾਈਫ ਨੇ, ਇੱਕ ਭਰਾ ਕੈਨੇਡਾ ਵਿੱਚ ਮੈਰਿਡ ਹੈ। ਲੜਕੀ ਸੋਹਣੀ ਸੁਨੱਖੀ ਹੈ, ਪਤਾ ਲੁਧਿਆਣਾ। ਮੰਗ ਆ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ, ਕੈਨੇਡਾ ਜਾਂ ਯੂ ਐਸ ਏ ਪੀਆਰ ਹੋਵੇ ਲੜਕਾ, ਲੜਕੇ ਨੂੰ ਅੱਠ ਤੋਂ ਦਸ ਕਿੱਲੇ ਜ਼ਮੀਨ ਹੋਵੇ। ਸਿਰਫ ਜੱਟ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ ਜੀ। ਇਹਨਾਂ ਦੇ ਏਰੀਏ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਕਾਸਟ ਸਿੱਖ ਐਸਸੀ, ਪਤਾ ਪਟਿਆਲਾ, ਸਿੰਪਲ ਗ੍ਰੈਜੂਏਟ ਪਤਾ ਪਟਿਆਲਾ, ਪੜ੍ਹਾਈ simple graduation plus steno, job government employee in excise department ਵਿੱਚ ਦੋ ਹਜ਼ਾਰ ਸੋਲਾਂ ਤੋਂ ਨੇ, ਸੈਲਰੀ ਸੱਠ ਹਜ਼ਾਰ ਆ। ਲੜਕੀ ਸੋਹਣੀ ਸੁਨੱਖੀ ਤੇ ਰੰਗ ਸਾਫ਼ ਹੈ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜ੍ਹਿਆ ਲਿਖਿਆ ਲੜਕਾ ਚਾਹੀਦਾ। ਲੜਕਾ ਭਾਵੇਂ ਸਰਦਾਰ ਹੋਵੇ ਜਾਂ ਕਟਿੰਗ ਵਾਲਾ ਹੋਵੇ, ਲੜਕਾ ਪਟਿਆਲੇ ਤੋਂ ਹੋਵੇ, ਗਵਰਨਮੈਂਟ ਜੌਬ ਕਰਦਾ ਹੋਵੇ। ਇਹਨਾਂ ਨੂੰ ਸਿੱਖ ਰਾਜਪੂਤ ਜਾਂ ਰਵਿਦਾਸ ਸਿੱਖ ਕਾਸਟ ਵਾਲੇ ਸੰਪਰਕ ਕਰ ਸਕਦੇ ਨੇ।
ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਗੋਤ ਢਿੱਲੋਂ, ਜਨਮ ਉੱਨੀ ਨੌ ਉੱਨੀ ਸੌ ਅਠਾਸੀ, ਪੜ੍ਹਾਈ ਐਮਏ ਪੋਲ ਸਾਇੰਸ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ ਪੜ੍ਹਾਈ ਐਮਏ ਪੋਲ ਸਾਇੰਸ, ਕੱਦ ਪੰਜ ਫੁੱਟ ਪੰਜ ਇੰਚ, ਪਿਤਾ ਐਲ ਢਿੱਲੋਂ, ਮਾਤਾ ਐਸ ਢਿੱਲੋਂ, ਕਾਸਟ ਜੱਟ ਸਿੱਖ, ਕੱਲੀ ਲੜਕੀ, ਕੋਈ ਭੈਣ ਭਰਾ ਨਹੀਂ, ਜ਼ਮੀਨ ਪੰਦਰਾਂ ਕਿੱਲੇ ਆ, ਚਾਰ ਪਲਾਟ ਨੇ, ਪਤਾ ਜਲੰਧਰ ਆ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਐਨ ਆਰ I ਲੜਕਾ ਚਾਹੀਦਾ। ਲੜਕਾ ਕੈਨੇਡਾ ਜਾਂ ਯੂ ਐਸ ਏ ਪੀਆਰ ਹੋਵੇ। ਇਹਨਾਂ ਨੂੰ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਵਾਲੇ ਸੰਪਰਕ ਕਰ ਸਕਦੇ ਨੇ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ ਜੀ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਉਮਰ ਉਨੱਤੀ ਸਾਲ, ਕਾਸਟ ਸਿੱਖ, ਗੋਤ ਸੁਨਿਆਰੇ, ਕੱਦ ਪੰਜ ਫੁੱਟ ਚਾਰ ਇੰਚ, ਪੜ੍ਹਾਈ ਐਮਬੀਏ, ਜੋਬ ਮਲਟੀਨੈਸ਼ਨਲ ਕੰਪਨੀ 'ਚ। ਲੜਕੀ ਦੇ ਇੱਕ ਭੈਣ ਤੇ ਭਰਾ ਨੇ, ਪਤਾ ਦਿੱਲੀ। ਮੰਗ ਲੜਕੇ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਲੜਕਾ ਕੈਨੇਡਾ, ਯੂਕੇ, ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ, ਲੜਕਾ ਕਿਸੇ ਵੀ ਕਾਸਟ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ ਆ। ਜੇ ਸਿੱਖ ਕਾਸਟ ਤੋਂ ਹੋਵੇ ਤਾਂ ਨਾਨ ਵੈਜੀਟੇਰੀਅਨ ਹੋਵੇ, ਕਿਉਂਕਿ ਲੜਕੀ ਨਾਨ ਵੈਜੀਟੇਰੀਅਨ ਆ ਜੀ। ਫੋਨ ਨੰਬਰ ਪਰਿਵਾਰ ਦੇ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ, ਸੋਹਣੀ ਸੁਨੱਖੀ ਲੜਕੀ, ਜਨਮ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਗੋਤ ਛੀਨਾ, ਪਤਾ ਨਿਊ ਚੰਡੀਗੜ੍ਹ, ਪੜ੍ਹਾਈ post graduate M A English, ਕੰਮ ਪ੍ਰੋਫੈਸਰ ਅਤੇ ਪੀ ਐਚ ਡੀ। ਮੰਗ ਇਹਨਾਂ ਨੂੰ ਵਧੀਆ ਸੋਹਣਾ ਸੁਨੱਖਾ ਲੜਕਾ, ਕਲੀਨ ਸ਼ੇਵ, ਇਹਨਾਂ ਦੇ ਬਰਾਬਰ ਪੜ੍ਹਿਆ ਲਿਖਿਆ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਿੱਚ ਯੂਕੇ ਪੀਆਰ ਜਾਂ ਸਿਟੀਜ਼ਨ ਚਾਹੀਦਾ ਇਹਨਾਂ ਨੂੰ। ਬਾਹਰਲੇ ਟਰੱਕ ਡਰਾਈਵਰ ਫੋਨ ਨਾ ਕਰਨ ਜੀ। ਇਹਨਾਂ ਦੀ ਸਿਟੀ ਦੇ ਸੱਠ ਤੇ ਸੱਤਰ ਕਿਲੋਮੀਟਰ ਦੇ ਏਰੀਆ ਨੂੰ ਪਹਿਲ ਆ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਪੱਚੀ ਬਾਰਾਂ ਦੋ ਹਜ਼ਾਰ ਸੱਤ, ਪਤਾ ਧੂਰੀ, ਕਾਸਟ ਰਵਿਦਾਸ ਸਿੱਖ, ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ, ਸੱਤ ਬੈਂਡ, ਕੱਦ ਪੰਜ ਫੁੱਟ ਦੋ ਇੰਚ, ਇੱਕ ਭੈਣ ਇੱਕ ਭਰਾ। ਮੰਗ ਇਹਨਾਂ ਨੂੰ ਖਰਚਾ ਕਰਨ ਵਾਲਾ ਲੜਕਾ ਚਾਹੀਦਾ। ਰਵਿਦਾਸ ਸਿੱਖ ਲੜਕੇ ਨੂੰ ਪਹਿਲ ਆ, ਜੇ ਕਿਸੇ ਹੋਰ ਧਰਮ ਦਾ ਹੋਵੇ ਤਾਂ ਕੰਟਰੈਕਟ ਮੈਰਿਜ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜਨਮ ਤੇਈ ਪੰਜ ਉੱਨੀ ਸੌ ਸਤਾਨਵੇਂ, ਪੜ੍ਹਾਈ doctor B M S, job medical ਅਫਸਰ ਨੇ ਇਨ ਪ੍ਰਾਈਵੇਟ ਹਸਪਤਾਲ ਪਟਿਆਲਾ 'ਚ, ਸੈਲਰੀ ਤੀਹ ਤੋਂ ਚਾਲੀ ਹਜ਼ਾਰ ਇੱਕ ਮਹੀਨੇ ਦੀ। ਇੱਕ ਭਰਾ ਐਮਬੀਬੀਐਸ ਸਟੂਡੈਂਟ ਆ ਜੀਐਮਸੀ ਪਟਿਆਲਾ ਤੋਂ। ਲੜਕੀ ਸਿੱਖ ਫੈਮਿਲੀ ਤੋਂ ਆ, ਕਾਸਟ ਐਸ ਲੋਹਾਰਾ। ਮੰਗ ਇਹਨਾਂ ਨੂੰ ਸਿੱਖ ਫੈਮਿਲੀ ਤੋਂ ਡਾਕਟਰ ਜਾਂ ਕਿਸੇ ਵੀ ਗਵਰਨਮੈਂਟ ਜੌਬ ਤੇ ਲੜਕਾ ਚਾਹੀਦਾ। ਕਿਸੇ ਵੀ ਕਾਸਟ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ, ਕੋਈ ਜਾਤੀ ਬੰਧਨ ਨਹੀਂ। ਪਟਿਆਲਾ, ਲੁਧਿਆਣਾ, ਜਲੰਧਰ ਨੇੜੇ ਦੇ ਇਲਾਕਿਆਂ ਨੂੰ ਪਹਿਲ ਆ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਐਸ ਕੌਰ, ਜਨਮ ਚਾਰ ਗਿਆਰਾਂ ਉੱਨੀ ਸੌ ਸਤਾਨਵੇਂ, ਕਾਸਟ ਮਜਬੀ ਸਿੱਖ, ਕੱਦ ਪੰਜ ਫੁੱਟ ਇੱਕ ਇੰਚ, ਗੋਤ ਭੱਟੀ, ਪੜ੍ਹਾਈ plus two, nursing, A N M, fashion designer, boutique ਕਰਿਆ ਇਹਨਾਂ ਨੇ। ਇੱਕ ਭਰਾ ਮੈਰਿਡ ਏਰੀਆ ਬਠਿੰਡਾ। ਮੰਗ ਇਹਨਾਂ ਨੂੰ ਮਜਬੀ ਸਿੱਖ ਕਾਸਟ ਦਾ ਸਰਕਾਰੀ ਜੌਬ ਕਰਦਾ ਲੜਕਾ ਚਾਹੀਦਾ। ਚਾਹੇ ਲੜਕਾ ਆਰਮੀ 'ਚ ਹੋਵੇ, ਚਾਹੇ ਕਿੰਨੀ ਵੀ ਉਮਰ ਦਾ ਹੋਵੇ, ਚਾਹੇ ਸੋਹਣਾ ਵੀ ਨਾ ਹੋਵੇ, ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਜੀ। ਫੋਨ ਨੰਬਰ ਦਿੱਤੇ ਗਏ ਨੇ, ਤੁਸੀਂ ਵਧੇਰੇ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਕੌਰ, ਪਤਾ ਬਠਿੰਡਾ, ਜਨਮ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਗੋਤ ਸਰਾਂ, ਪੜ੍ਹਾਈ ਪਲੱਸ ਟੂ, ਬੀਐਸਸੀ ਨਰਸਿੰਗ, ਤਿੰਨ ਸਾਲ ਦਾ ਤਜਰਬਾ ਡੀਐਮਸੀ ਲੁਧਿਆਣਾ ਹਸਪੀਟਲ ਚੋਂ, ਕਾਸਟ ਜੱਟ ਸਿੱਖ, ਖਾਨਦਾਨੀ ਪਰਿਵਾਰ ਆ, ਕੈਨੇਡਾ ਪੀਆਰ ਲੜਕੇ ਦੀ ਜ਼ਰੂਰਤ ਆ ਜੀ। ਲੜਕਾ ਨਸ਼ਾ ਰਹਿਤ ਹੋਵੇ। ਵਧੇਰੇ ਜਾਣਕਾਰੀ ਤੁਸੀਂ ਪਰਿਵਾਰ ਤੋਂ ਫੋਨ ਨੰਬਰ ਦਿੱਤਾ ਗਿਆ, ਲੈ ਸਕਦੇ ਹੋ। ਇਹ ਸਨ ਅੱਜ ਦੇ ਕੁਝ ਸਿਰਫ ਲੜਕੀਆਂ ਦੇ ਰਿਸ਼ਤੇ ਜੀ। ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਐਡ ਦੀ ਫੀਸ ਲਈ ਜਾਂਦੀ ਹੈ ਤੇ ਬਹੁਤ ਹੀ ਘੱਟ ਲਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿੰਨਾ ਟਾਈਮ ਤੁਹਾਡਾ ਰਿਸ਼ਤਾ ਨਹੀਂ ਹੁੰਦਾ, ਐਡ ਨੂੰ ਕੁਝ ਸਮੇਂ ਬਾਅਦ ਬਾਰ-ਬਾਰ ਲਗਾਇਆ ਜਾਂਦਾ ਹੈ। ਤੇ ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।